ਕਮੇਟੀ ਅ, ਦੇ ਅ, ਤਹਿਤ ਜੋ ਆਪਣਾ Gurdwara baba Gandha singh ਬਰਨਾਲੇ ਅ, ਦੀ ਟੀਮ ਹੈਗੀ ਹੈ, ਉਹਨਾਂ ਦੇ ਪ੍ਰਬੰਧਕ ਹੈ, ਉਹਨਾਂ ਦੇ ਆਗੂ ਹੈ, ਉਹਨਾਂ ਦੀ ਟੀਮ ਹੈ, ਉਹਨਾਂ ਵੱਲੋਂ ਉਹਦੇ ਤੋਂ ਹੀ ਇਹ ਜਿਹੜਾ ਅਟੁੱਟ ਹੈ ਜਿਹੜਾ ਲੰਗਰ ਹੈ ਅੰਦੋਲਨ ਦੀ ਹਮਾਇਤ ਦੇ ਵਿੱਚ, ਸੰਗਤਾਂ ਦੀ ਸੇਵਾ ਦੇ ਵਿੱਚ ਚਲਾਇਆ ਜਾ ਰਿਹਾ। ਉਹ ਆਪ ਹੀ ਸਾਰੇ ਜਿਹੜੇ ਉਹਨਾਂ ਦੇ ਸੇਵਾਦਾਰ ਹੈ, ਉਹ ਆਪ ਲੰਗਰ ਹੈ ਸਭ ਤਰ੍ਹਾਂ ਦਾ, ਪ੍ਰਸ਼ਾਦਿਆਂ ਦਾ, ਸਬਜ਼ੀਆਂ ਦਾ, ਚਾਹ ਪਾਣੀ ਦਾ ਲੰਗਰ ਤਿਆਰ ਕਰਦੇ ਨੇ। ਤੇ ਅਸੀਂ ਅ, ਇਸ ਗੱਲ ਦਾ ਦੋਨੇ ਫੋਰਮਾਂ ਵੱਲੋਂ, ਮੈਂ ਕਿਸਾਨ ਮਜ਼ਦੂਰ ਮੋਰਚਾ ਤੇ ਦੂਸਰਾ ਜਿਹੜਾ ਫੋਰਮ ਹੈਗਾ ਐਸਕੇਐਮ ਨਾਨ ਪੋਲੀਟੀਕਲ, ਦੋਹਾਂ ਫੋਰਮਾਂ ਦੇ ਸਾਂਝੇ ਆਗੂ ਵੱਲੋਂ ਵਜੋਂ ਮੈਂ ਸੁਰਜੀਤ ਸਿੰਘ ਫੂਲ ਇਹ ਸ਼੍ਰੋਮਣੀ ਕਮੇਟੀ ਦਾ ਜੋ ਉੱਦਮ ਹੈਗਾ, ਖਾਸ ਕਰਕੇ Gurdwara baba Gandha singh ਦੀ ਜਿਹੜੀ ਟੀਮ ਹੈ ਦਿਨ ਰਾਤ ਇੱਥੇ ਰਹਿ ਕੇ ਸੇਵਾ ਕਰ ਰਹੀ ਹੈ, ਉਹਨਾਂ ਦਾ ਉੱਦਮ ਹੈ। ਮੈਂ ਦੋਹਾਂ ਅ, ਫੋਰਮਾਂ ਵੱਲੋਂ ਇਸ ਗੱਲ ਦੀ ਉਹਨਾਂ ਦੀ ਧੰਨਵਾਦ ਕਰਦੇ ਹਾਂ, ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ ਤੇ ਨਾਲ ਹੀ ਉਮੀਦ ਕਰਦੇ ਹਾਂ ਵੀ ਅ, ਜਿੰਨਾ ਚਿਰ ਤੱਕ ਇਹ ਮੋਰਚਾ ਫਤਿਹ ਨਹੀਂ ਹੋ ਜਾਂਦਾ, ਓਨਾ ਚਿਰ ਤੱਕ ਆਪਣੀਆਂ ਉਹ ਸੇਵਾਵਾਂ ਇਸੇ ਤਰ੍ਹਾਂ ਨਿਰੰਤਰ ਹੈ ਜਾਰੀ ਰੱਖਣਗੇ। ਜਿਸ ਦਿਨ ਇੱਥੇ।